Rajpura ਤੋਂ 15 ਕਿਲੋਮੀਟਰ ਦੂਰ ਪੈਂਦੇ ਪਿੰਡ ਬੂਟਾ ਸਿੰਘ ਵਾਲੇ ਦੀ ਗ੍ਰਾਮ ਪੰਚਾਇਤ ਵੱਲੋਂ ਇੱਕ ਮਤਾ ਪਾਇਆ ਹੈ ਕਿ ਜੋ ਪ੍ਰਵਾਸੀ ਪਿੰਡ ਵਿੱਚ ਕਿਰਾਏ ਤੇ ਰਹਿੰਦੇ ਹਨ, ਉਹਨਾਂ ਨੂੰ ਪਿੰਡ ਤੋਂ ਬਾਹਰ ਮਕਾਨ ਲੈਣ ਵਾਸਤੇ ਆਖਿਆ ਗਿਆ ਹੈ ਅਤੇ 30 ਅਪ੍ਰੈਲ ਤੱਕ ਉਹਨਾਂ ਨੇ ਪਿੰਡ ਦੇ ਵਿੱਚੋਂ ਬਾਹਰ ਖੇਤਾਂ ਵਿੱਚ ਰਹਿਣ ਵਾਸਤੇ ਮਤਾ ਪਾਇਆ ਗਿਆ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਪਿੰਡ ਦੀ ਸੁਰੱਖਿਆ ਨੂੰ ਲੈ ਕੇ ਮਤਾ ਪਾਇਆ ਗਿਆ ਹੈ।
ਇਹ ਮਤਾ ਸਾਰੇ ਪਿੰਡ ਦੀ ਸਹਿਮਤੀ ਨਾਲ ਪਾਇਆ ਜੀ। ਇਹ ਪ੍ਰਵਾਸੀ ਮਜ਼ਦੂਰਾਂ ਦੀ ਪਿੰਡ ਦੇ ਜਿਹੜਾ ਮਤਲਬ ਕਿ ਰਿਹਾਇਸ਼ੀ ਇਲਾਕਿਆਂ 'ਚ ਇੱਕ ਤਾਂ ਇਹਨਾਂ ਨੇ ਗੰਦ ਫੈਲਾਇਆ ਬਹੁਤ ਤੇ ਰਾਤ ਨੂੰ ਕੰਮਾਂ ਕਾਰਾਂ ਤੇ ਆਉਂਦੇ 8 ਵਜੇ, 7 ਵਜੇ, 9 ਵਜੇ ਆਪਸ ਦੇ ਵਿੱਚ ਲੜਦੇ ਫਿਰਦੇ ਤੇ ਕਿੱਥੇ ਗਲੀ 'ਚ ਖੜ੍ਹ ਕੇ ਪਿਸ਼ਾਬ ਕਰਨ ਲੱਗੇ, ਕਿੱਥੇ ਕੁਛ। ਪਿੰਡ ਦੇ ਚਫੇਰੇ ਸ਼ੀਸ਼ੇ ਲਵਾਏ ਸੀ, ਉਹ ਭੰਨਦੇ ਇਹਨਾਂ ਦੇ ਬੱਚਿਆਂ ਨੇ ਡਲੇ ਮਾਰ ਕੇ। ਬਾਕੀ ਇਹਨਾਂ ਨਾਲ ਕੋਈ ਕਿਸੇ ਦੀ ਨਿੱਜੀ ਦੁਸ਼ਮਣੀ ਨਹੀਂ, ਕੋਈ ਗੱਲਬਾਤ ਨਹੀਂ। ਜਿਨ੍ਹਾਂ ਨੇ ਇਹ ਪਿੰਡ 'ਚ ਰੱਖੇ ਹੋਏ, ਉਹ ਆਪਣੇ ਖੇਤਾਂ 'ਚ ਮਕਾਨ ਬਣਾ ਕੇ ਰੱਖ ਸਕਦੇ ਆ, ਕਿਸੇ ਨੂੰ ਕੋਈ ਮਨਾਹੀ ਨਹੀਂ। ਸਾਡੇ ਜ਼ਿਮੀਂਦਾਰਾਂ ਕੋਲ ਵੀ ਸਾਰਿਆਂ ਕੋਲ ਰਹਿ ਰਹੇ ਹੈਗੇ, ਕਿਸੇ ਨਾਲ ਕੋਈ ਝਗੜਾ ਨਹੀਂ, ਕੋਈ ਕੁਛ ਨਹੀਂ। ਸਿਰਫ ਇਹ ਕਲਚਰ ਗੰਦ ਫੈਲਾਇਆ ਜਾ ਰਿਹਾ ਇਹਨਾਂ ਵੱਲੋਂ ਉਹ ਵੀ ਅੱਗੇ ਨੂੰ ਆਉਣੇ ਵਾਲੇ ਬੱਚਿਆਂ ਨੂੰ, ਆਉਣੇ ਵਾਲੀ ਪੀੜ੍ਹੀਆਂ ਨੂੰ ਅੱਗੇ ਨੂੰ ਕੋਈ ਪਰੇਸ਼ਾਨੀ ਹੋ ਰਹੀ ਹੈ, ਹੁਣ ਵੀ ਪਰੇਸ਼ਾਨੀ ਕਰਨ ਲੱਗੇ ਨੇ ਜਿਹੜਾ। ਇਸ ਕਰਕੇ ਇਹ ਸਾਰੇ ਪਿੰਡ ਨੇ ਸਹਿਮਤੀ ਨਾਲ ਫੈਸਲਾ ਪਾਇਆ। ਕੋਈ ਇਕੱਲੇ ਸਰਪੰਚ ਦਾ ਫੈਸਲਾ ਨਹੀਂ, ਇਹ ਇਕੱਲੀ ਪੰਚਾਇਤ ਦਾ ਫੈਸਲਾ ਨਹੀਂ। ਪਿੰਡ ਨੇ ਫੈਸਲਾ ਕਰਕੇ, ਪਿੰਡ ਨੇ ਸਾਈਨ ਕਰਕੇ ਪੰਚਾਇਤ ਨੂੰ ਦੀਏ ਵੀ ਇਹ ਲਾਗੂ ਕਰੋ।
ਇਹ ਮਤਾ ਗੈਰ ਕਾਨੂੰਨੀ ਪ੍ਰਵਾਸੀਆਂ ਬਾਰੇ ਪਾਇਆ ਗਿਆ ਜੀ, ਜਿਹੜੇ ਆਪਣਾ ਪਿੰਡ ਦੇ ਵਿੱਚ ਰਹਿ ਰਹੇ ਆ। ਇਹਨਾਂ ਨੂੰ ਪਿੰਡ ਦੇ ਹਦੂਦ ਤੋਂ ਬਾਹਰ ਰਹਿਣ ਬਾਰੇ ਮਤਲਬ ਕਿਹਾ ਗਿਆ ਹੈ। ਪਿੰਡ ਦੇ ਬਾਹਰ ਆਪਣਾ ਕਮਰੇ ਦੇ ਕਿਰਾਏ ਤੇ ਰਹਿਣ, ਕੁਆਟਰਾਂ 'ਚ ਰਹਿਣ, ਆਪਣਾ ਖੇਤਾਂ 'ਚ ਰਹਿਣ, ਕੋਈ ਚੱਕਰ ਨਹੀਂ ਹੈਗਾ ਜੀ। ਪਿੰਡ ਦੀ ਹਦੂਦ ਤੋਂ ਬਾਹਰ ਮਤਲਬ ਰਹਿਣ ਵਾਸਤੇ ਕਿਹਾ ਗਿਆ ਜੀ।
ਪਿੰਡ 'ਚ ਕੀ ਸਮੱਸਿਆ ਆ ਗਈ ਸਰ ਇਹਨਾਂ ਦੀ?
ਪਿੰਡ ਦੇ ਵਿੱਚ ਇਹ ਮਤਲਬ ਰਾਤ ਨੂੰ ਦਾਰੂ ਪੀ ਪੀ ਕੇ ਹੰਗਾਮਾ ਕਰਦੇ ਆ, ਧੀਆਂ ਭੈਣਾਂ ਛੇੜਦੇ ਆ, ਮਤਲਬ ਆਉਂਦੇ ਆ, ਕਾਫੀ ਗੰਦਗਾਈ ਮਤਲਬ ਫੈਲਾਉਂਦੇ ਆ, ਜਿਸ ਤੋਂ ਪਿੰਡ ਵਾਸੀਆਂ ਦਾ ਬਹੁਤ ਜ਼ਿਆਦਾ ਇਤਰਾਜ਼ ਹੈ। 600 ਤੋਂ ਵੱਧ ਮਤਲਬ ਸਾਡੇ ਪਿੰਡ ਵਾਸੀਆਂ ਨੇ ਸਾਈਨ ਕਰਕੇ ਸਾਨੂੰ ਮਤਲਬ ਇਹਨਾਂ ਨੂੰ ਮਤਲਬ ਕੱਢਣ ਵਾਸਤੇ ਕਿਹਾ। ਫਿਰ ਅਸੀਂ ਗ੍ਰਾਮ ਸਭਾ ਮਤਲਬ ਕੀਤੀ ਹੈ ਜੀ। ਗ੍ਰਾਮ ਸਭਾ ਕਰਕੇ ਪਿੰਡ ਦੇ ਇਕੱਠ ਦੇ ਵਿੱਚ ਮਤਾ ਪਾਇਆ ਗਿਆ ਹੈ।
ਕਿੰਨੇ ਕੁ ਵੀਰ ਜੀ ਪ੍ਰਵਾਸੀ ਹੈਗੇ ਆ?
ਉਹ 100-150 ਹੀ ਹੈ, ਕੋਈ ਜ਼ਿਆਦਾ ਨਹੀਂ ਹੈ ਜੀ। ਹਾਂਜੀ।
ਇਹ ਪ੍ਰਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਪਿੰਡ ਵਾਸੀਆਂ ਨੂੰ ਹੋਰ ਸਰ?
ਪਿੰਡ ਵਾਸੀਆਂ ਦੇ ਮਤਲਬ ਕਹਿਣ ਦੇ ਮੁਤਾਬਕ ਇਹ ਮਤਲਬ ਅਸੀਂ ਫਿਰਨੀ ਤੋਂ ਮਤਲਬ ਬਾਹਰ ਰਹਿਣਾ, ਇਹ ਸਾਨੂੰ ਕੋਈ ਚੱਕਰ ਨਹੀਂ, ਸਾਡੇ ਪਿੰਡ 'ਚ ਕੰਮ ਕਰ ਰਿਹਾ ਕੋਈ ਚੱਕਰ ਨਹੀਂ।
ਕੰਮ ਕੁਮ ਵਗੈਰਾ?
ਕੰਮ ਵਗੈਰਾ ਸਾਡੇ ਪਿੰਡ 'ਚ ਕੰਮ ਕਰ ਰਹੇ, ਮੇਰੇ ਖੁਦ ਘਰ ਮਿਸਤਰੀ ਲੱਗੇ ਹੋਏ ਆ ਜੀ ਇਹ। ਹਾਂਜੀ, ਹਾਂਜੀ।
ਕਿਹੜੀ ਤਰੀਕ ਫਾਈਨਲ ਕਰੀ ਹੈ ਸਰ ਇਹਨਾਂ ਨੂੰ?
30 ਤਰੀਕ ਤੱਕ ਹੈ ਇਹਨਾਂ ਨੂੰ ਮਤਲਬ ਪਿੰਡ ਤੋਂ ਬਾਹਰ ਆਪਣੇ ਕਮਰੇ ਕਿਰਾਏ ਤੇ ਲੈ ਲਿਓ।
ਜਿਹੜੇ ਤੁਹਾਡੇ ਪਿੰਡ ਦੇ ਵਿੱਚ ਕਮਰੇ ਕਿਰਾਏ ਤੇ ਜਿਨ੍ਹਾਂ ਦੇ ਵੀਰਾਂ ਨੇ ਦਿੱਤੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਉਹਨਾਂ ਨੂੰ ਇਹ ਕਿਹਾ ਵੀ ਕੋਈ ਵੀ ਬੰਦਾ ਰੱਖ ਸਕਦਾ, ਪਰ ਇਹਨਾਂ ਦੀ ਵੈਰੀਫਿਕੇਸ਼ਨ ਕਰਾ ਕੇ ਰੱਖੇ, ਗੈਰ ਕਾਨੂੰਨੀ, ਇਹਨਾਂ ਦਾ ਕੋਈ ਵੀ ਦਸਤਾਵੇਜ਼ ਨਹੀਂ ਹੈਗਾ। ਗੈਰ ਕਾਨੂੰਨੀ ਹੈ ਇਹ, ਮਤਲਬ ਬਾਹਰੋਂ ਕੋਈ ਮਤਲਬ ਕ੍ਰਾਈਮ ਕਰਕੇ ਉਰੇ ਆ ਕੇ ਰਹਿਣ ਲੱਗ ਜਾਂਦੇ ਆ। ਮਤਲਬ ਆਪਣਾ ਇੱਥੇ ਕੋਈ ਇਹਨਾਂ ਦਾ ਬਾਇਓਡਾਟਾ ਨਹੀਂ ਹੈਗਾ। ਪਿੱਛੇ ਦੋ ਵਾਰਦਾਤਾਂ ਸਾਡੇ ਹੋ ਚੁੱਕੀਆਂ ਨੇ। ਬੱਦੀ ਤੋਂ ਪੁਲਿਸ ਆਈ ਹੈ, ਇੱਕ ਆਪਣੇ ਯੂਪੀ ਤੋਂ ਪੁਲਿਸ ਆਈ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।